ਇਹ ਕੋਈ ਨਹੀਂ ਦੱਸ ਸਕਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਦੋਂ ਕੀ ਦੇਖਣ ਨੂੰ ਮਿਲ ਜਾਵੇ। ਇਸ ਦੁਨੀਆ ਦੇ ਵਿੱਚ ਜੋ ਵੀ ਅਨੋਖੀਆਂ ਚੀਜ਼ਾਂ ਵਾਪਰਦੀਆਂ ਹਨ, ਤੁਹਾਨੂੰ ਉਹ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲ ਜਾਵੇਗਾ। ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਲੜਾਈਆਂ, ਸਟੰਟ, ਰੀਲਾਂ, ਡਾਂਸ ਜ਼ਰੂਰ ਦੇਖਦੇ ਹੋਵੋਗੇ। ਉਹਨਾਂ ਦੇ ਵੀਡੀਓਜ਼ ਆਮ ਤੌਰ ਦੇ ਉੱਤੇ ਵਾਇਰਲ ਵੀ ਹੁੰਦੇ ਨੇ, ਪਰ ਉਹਨਾਂ ਵੀਡੀਓਜ਼ ਦੇ ਵਿਚਕਾਰ ਕੁਝ ਦੱਸਦੀ ਹੈ ਕਿ ਕੁਝ ਜੁਗਾੜ ਵੀਡੀਓ ਵੀ ਵਾਇਰਲ ਹੋ ਜਾਂਦੇ ਨੇ। ਲੋਕ ਅਜਿਹੇ ਜੁਗਾੜ ਕਰਦੇ ਨੇ ਕਿ ਸਭ ਦਾ ਧਿਆਨ ਉਹਨਾਂ ਦੇ ਵੱਲ ਹੋ ਜਾਂਦਾ ਹੈ, ਇਸ ਕਾਰਨ ਵੀਡੀਓਜ਼ ਵਾਇਰਲ ਹੋ ਜਾਂਦੇ ਨੇ। ਜੇਕਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਨਿਯਮਤ ਤੌਰ ਦੇ ਉੱਤੇ ਐਕਟਿਵ ਹੋ ਤਾਂ ਤੁਸੀਂ ਅਜਿਹੇ ਬਹੁਤ ਸਾਰੇ ਜੁਗਾੜ ਵੀਡੀਓ ਦੇਖੇ ਹੋਣਗੇ। ਫਿਰ ਵੀ ਇੱਕ ਜਿਹੜਾ ਕਿ ਇੱਕ ਅਜਿਹਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਇਸ ਵੇਲੇ ਵਾਇਰਲ ਹੋ ਰਿਹਾ ਹੈ। ਦੱਸਦੇ ਕਿ ਉਸ ਦੇ ਵਿੱਚ ਵੇਖਿਆ ਜਾ ਸਕਦਾ ਹੈਗਾ ਕਿ ਇੱਕ ਔਰਤ ਨੇ ਆਪਣੇ ਪਤੀ ਨੂੰ ਗਵਾਉਣ ਦੇ ਡਰੋਂ ਆਪਣੇ ਦਿਮਾਗ ਦੀ ਵਰਤੋਂ ਕੀਤੀ ਅਤੇ ਫਿਰ ਇੱਕ ਅਜਿਹਾ ਹੱਲ ਲੱਭਿਆ ਜੋ ਤੁਹਾਨੂੰ ਹੈਰਾਨ ਕਰ ਦੇਵੇਗਾ। ਦਰਅਸਲ ਔਰਤ ਦੇ ਸਿਰ ਦੇ ਉੱਤੇ ਸਮਾਨ ਹੈ ਅਤੇ ਅਜਿਹੀ ਸਥਿਤੀ ਦੇ ਵਿੱਚ ਉਹ ਆਪਣੇ ਪਤੀ ਦਾ ਹੱਥ ਫੜ ਕੇ ਉਸ ਦੇ ਨਾਲ ਨਹੀਂ ਚੱਲ ਸਕਦੀ, ਜਿਸ ਦੇ ਚਲਦੇ ਔਰਤ ਨੇ ਆਪਣੇ ਪਤੀ ਦੀ ਜਿਹੜੀ ਕਿ ਕਮਰ ਦੇ ਉੱਤੇ ਰੱਸੀ ਬੰਨੀ ਹੋਈ ਹੈ ਅਤੇ ਇਸ ਨੂੰ ਆਪਣੇ ਹੱਥ ਦੇ ਵਿੱਚ ਫੜਿਆ ਹੋਇਆ। ਭਾਵੇਂ ਉਹ ਆਪਣੇ ਪਤੀ ਦੇ ਵੱਲ ਪਿੱਛੇ ਮੁੜ ਕੇ ਦੇਖ ਰਹੀ ਹੈ, ਪਰ ਫਿਰ ਵੀ ਉਸਨੇ ਰੱਸੀ ਦਾ ਸਹਾਰਾ ਲਿਆ ਤਾਂ ਜੋ ਉਹ ਗੁਆਚ ਨਾ ਜਾਵੇ। ਵਾਇਰਲ ਵੀਡੀਓ mahakumbh ਦਾ ਹੈ ਜੋ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ ਹੈ। ਜੋ ਵੀਡੀਓ ਤੁਸੀਂ ਹੁਣੇ ਦੇਖਿਆ ਹੈਗਾ ਉਹ ਇੰਸਟਾਗ੍ਰਾਮ ਦੇ ਅਕਾਊਂਟ ਤੋਂ ਪੋਸਟ ਕੀਤਾ ਗਿਆ ਹੈਗਾ ਤੇ ਵੀਡੀਓ ਦੱਸ ਦਈਏ ਕਿ ਪੋਸਟ ਕੀਤਾ ਹੈਗਾ ਤੇ ਵੀਡੀਓ ਪੋਸਟ ਕਰਦੇ ਸਮੇਂ ਕੈਪਸ਼ਨ ਦੇ ਵਿੱਚ ਇਹ ਵੀ ਲਿਖਿਆ ਸੀਗਾ ਕਿ ਕੁੰਭ ਮੇਲੇ ਦੇ ਵਿੱਚ ਆਪਣੇ ਜੀਵਨ ਸਾਥੀ ਨੂੰ ਇਸ ਤਰ੍ਹਾਂ ਬੰਨ੍ਹ ਕੇ ਰੱਖੋ। ਖਬਰ ਲਿਖੇ ਜਾਣ ਦੇ ਜਾਣ ਤੱਕ ਜਿਹੜੀ ਕਿ ਵੀਡੀਓ ਨੂੰ ਅੱਠ ਲੱਖ ਤੋਂ ਵੱਧ ਵਿਊ ਵਿਊ ਨੇ ਲੋਕਾਂ ਨੇ ਲਾਈਕ ਕੀਤਾ ਹੈਗਾ। ਤਾਂ ਦੱਸ ਦਈਏ ਕਿ ਵੀਡੀਓ ਦੇਖਣ ਤੋਂ ਬਾਅਦ ਇੱਕ ਯੂਜ਼ਰਸ ਨੇ ਕਮੈਂਟ ਵੀ ਕੀਤਾ ਹੈ ਤੇ ਲਿਖਿਆ ਹੈ ਕਿ ਪਿੰਡ ਦੇ ਲੋਕ ਕਿੰਨੇ ਸਾਦੇ ਹਨ। ਇੱਕ ਹੋਰ ਯੂਜ਼ਰਸ ਨੇ ਲਿਖਿਆ ਹੈ, ਇਹ ਪੂਰੀ ਜ਼ਿੰਮੇਵਾਰੀ ਭਾਰਤੀ ਔਰਤਾਂ ਦੀ ਹੈ। ਤਾਂ ਤੀਜੇ ਯੂਜ਼ਰਸ ਨੇ ਲਿਖਿਆ ਹੈ ਕਿ ਮੈਨੂੰ ਅਜਿਹੀ ਪਤਨੀ ਚਾਹੀਦੀ ਹੈ। ਚੌਥੇ ਯੂਜ਼ਰਸ ਨੇ ਇਹ ਵੀ ਲਿਖਿਆ ਹੈ ਕਿ ਉਹ ਮਾਨਸਿਕ ਤੌਰ ਦੇ ਉੱਤੇ ਠੀਕ ਨਹੀਂ ਜਾਪਦਾ, ਇਸ ਲਈ ਉਸਨੇ ਅਜਿਹਾ ਕੀਤਾ ਹੈ। ਤਾਂ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕੀਤੇ ਨੇ, ਕਈਆਂ ਨੇ ਆਪਣੀ ਰਾਏ ਵੀ ਸਾਂਝੀ ਕੀਤੀ ਹੈ। ਤਾਂ ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਸੋਚਦੇ ਹੋ, ਕਿ ਅਜਿਹਾ ਕਰਨਾ ਸਹੀ ਹੈ ਜਾਂ ਫਿਰ ਇਸ ਨੌਜਵਾਨ ਦੇ ਨਾਲ, ਇਸ ਪਤੀ ਦੇ ਨਾਲ ਕੁਝ ਅਜਿਹਾ ਵਾਪਰ ਰਿਹਾ ਹੈ ਜਿਸ ਕਰਕੇ ਇਹ ਬੋਲ ਨਹੀਂ ਸਕਦਾ, ਜਾਂ ਫਿਰ ਇਸ ਦੀ ਪਤਨੀ mahakumbh ਦੇ ਇੰਨੇ ਜ਼ਿਆਦਾ ਭੀੜ ਭੜੱਕੇ ਵਾਲੀ ਥਾਂ ਦੇ ਉੱਤੇ ਜਾ ਕੇ ਘਬਰਾ ਗਈ ਹੈ, ਤਾਂ ਕਰਕੇ ਉਸਨੇ ਆਪਣੇ ਪਤੀ ਨੂੰ ਰੱਸੀ ਦੇ ਨਾਲ ਬੰਨਿਆ ਹੋਇਆ। ਇਹ ਕੋਈ ਨਹੀਂ ਦੱਸ ਸਕਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਦੋਂ ਕੀ ਦੇਖਣ ਨੂੰ ਮਿਲ ਜਾਵੇ। ਇਸ ਦੁਨੀਆ ਦੇ ਵਿੱਚ ਜੋ ਵੀ ਅਨੋਖੀਆਂ ਚੀਜ਼ਾਂ ਵਾਪਰਦੀਆਂ ਹਨ, ਤੁਹਾਨੂੰ ਉਹ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲ ਜਾਵੇਗਾ। ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਲੜਾਈਆਂ, ਸਟੰਟ, ਰੀਲਾਂ, ਡਾਂਸ ਜ਼ਰੂਰ ਦੇਖਦੇ ਹੋਵੋਗੇ। ਉਹਨਾਂ ਦੇ ਵੀਡੀਓਜ਼ ਆਮ ਤੌਰ ਦੇ ਉੱਤੇ ਵਾਇਰਲ ਵੀ ਹੁੰਦੇ ਨੇ, ਪਰ ਉਹਨਾਂ ਵੀਡੀਓਜ਼ ਦੇ ਵਿਚਕਾਰ ਕੁਝ ਦੱਸ ਦਈਏ ਕਿ ਕੁਝ ਜੁਗਾੜ ਵੀਡੀਓ ਵੀ ਵਾਇਰਲ ਹੋ ਜਾਂਦੇ ਨੇ। ਲੋਕ ਅਜਿਹੇ ਜੁਗਾੜ ਕਰਦੇ ਨੇ ਕਿ ਸਭ ਦਾ ਧਿਆਨ ਉਹਨਾਂ ਦੇ ਵੱਲ ਹੋ ਜਾਂਦਾ ਹੈ, ਇਸ ਕਾਰਨ ਵੀਡੀਓਜ਼ ਵਾਇਰਲ ਹੋ ਜਾਂਦੇ ਨੇ। ਜੇਕਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਨਿਯਮਤ ਤੌਰ ਦੇ ਉੱਤੇ ਐਕਟਿਵ ਹੋ ਤਾਂ ਤੁਸੀਂ ਅਜਿਹੇ ਬਹੁਤ ਸਾਰੇ ਜੁਗਾੜ ਵੀਡੀਓ ਦੇਖੇ ਹੋਣਗੇ। ਫਿਰ ਵੀ ਇੱਕ ਜਿਹੜਾ ਕਿ ਇੱਕ ਅਜਿਹਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਇਸ ਵੇਲੇ ਵਾਇਰਲ ਹੋ ਰਿਹਾ ਹੈ। ਦੱਸਦੇ ਕਿ ਉਸ ਦੇ ਵਿੱਚ ਵੇਖਿਆ ਜਾ ਸਕਦਾ ਹੈਗਾ ਕਿ ਇੱਕ ਔਰਤ ਨੇ ਆਪਣੇ ਪਤੀ ਨੂੰ ਗਵਾਉਣ ਦੇ ਡਰੋਂ ਆਪਣੇ ਦਿਮਾਗ ਦੀ ਵਰਤੋਂ ਕੀਤੀ ਅਤੇ ਫਿਰ ਇੱਕ ਅਜਿਹਾ ਹੱਲ ਲੱਭਿਆ ਜੋ ਤੁਹਾਨੂੰ ਹੈਰਾਨ ਕਰ ਦੇਵੇਗਾ। ਦਰਅਸਲ ਔਰਤ ਦੇ ਸਿਰ ਦੇ ਉੱਤੇ ਸਮਾਨ ਹੈ ਅਤੇ ਅਜਿਹੀ ਸਥਿਤੀ ਦੇ ਵਿੱਚ ਉਹ ਆਪਣੇ ਪਤੀ ਦਾ ਹੱਥ ਫੜ ਕੇ ਉਸ ਦੇ ਨਾਲ ਨਹੀਂ ਚੱਲ ਸਕਦੀ, ਜਿਸ ਦੇ ਚਲਦੇ ਔਰਤ ਨੇ ਆਪਣੇ ਪਤੀ ਦੀ ਜਿਹੜੀ ਕਿ ਕਮਰ ਦੇ ਉੱਤੇ ਰੱਸੀ ਬੰਨੀ ਹੋਈ ਹੈ ਅਤੇ ਇਸ ਨੂੰ ਆਪਣੇ ਹੱਥ ਦੇ ਵਿੱਚ ਫੜਿਆ ਹੋਇਆ। ਭਾਵੇਂ ਉਹ ਆਪਣੇ ਪਤੀ ਦੇ ਵੱਲ ਪਿੱਛੇ ਮੁੜ ਕੇ ਦੇਖ ਰਹੀ ਹੈ, ਪਰ ਫਿਰ ਵੀ ਉਸਨੇ ਰੱਸੀ ਦਾ ਸਹਾਰਾ ਲਿਆ ਤਾਂ ਜੋ ਉਹ ਗੁਆਚ ਨਾ ਜਾਵੇ। ਵਾਇਰਲ ਵੀਡੀਓ mahakumbh ਦਾ ਹੈ ਜੋ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ ਹੈ। ਜੋ ਵੀਡੀਓ ਤੁਸੀਂ ਹੁਣੇ ਦੇਖਿਆ ਹੈਗਾ ਉਹ ਇੰਸਟਾਗ੍ਰਾਮ ਦੇ ਅਕਾਊਂਟ ਤੋਂ ਪੋਸਟ ਕੀਤਾ ਗਿਆ ਹੈਗਾ ਤੇ ਵੀਡੀਓ ਦੱਸ ਦਈਏ ਕਿ ਪੋਸਟ ਕੀਤਾ ਹੈਗਾ ਤੇ ਵੀਡੀਓ ਪੋਸਟ ਕਰਦੇ ਸਮੇਂ ਕੈਪਸ਼ਨ ਦੇ ਵਿੱਚ ਇਹ ਵੀ ਲਿਖਿਆ ਸੀਗਾ ਕਿ ਕੁੰਭ ਮੇਲੇ ਦੇ ਵਿੱਚ ਆਪਣੇ ਜੀਵਨ ਸਾਥੀ ਨੂੰ ਇਸ ਤਰ੍ਹਾਂ ਬੰਨ੍ਹ ਕੇ ਰੱਖੋ। ਖਬਰ ਲਿਖੇ ਜਾਣ ਦੇ ਜਾਣ ਤੱਕ ਜਿਹੜੀ ਕਿ ਵੀਡੀਓ ਨੂੰ ਅੱਠ ਲੱਖ ਤੋਂ ਵੱਧ ਵਿਊ ਵਿਊ ਨੇ, ਲੋਕਾਂ ਨੇ ਲਾਈਕ ਕੀਤਾ ਹੈਗਾ। ਤਾਂ ਦੱਸ ਦਈਏ ਕਿ ਵੀਡੀਓ ਦੇਖਣ ਤੋਂ ਬਾਅਦ ਇੱਕ ਯੂਜ਼ਰਸ ਨੇ ਕਮੈਂਟ ਵੀ ਕੀਤਾ ਹੈ ਤੇ ਲਿਖਿਆ ਹੈ ਕਿ ਪਿੰਡ ਦੇ ਲੋਕ ਕਿੰਨੇ ਸਾਦੇ ਹਨ। ਇੱਕ ਹੋਰ ਯੂਜ਼ਰਸ ਨੇ ਲਿਖਿਆ ਹੈ, ਇਹ ਪੂਰੀ ਜ਼ਿੰਮੇਵਾਰੀ ਭਾਰਤੀ ਔਰਤਾਂ ਦੀ ਹੈ। ਤਾਂ ਤੀਜੇ ਯੂਜ਼ਰਸ ਨੇ ਲਿਖਿਆ ਹੈ ਕਿ ਮੈਨੂੰ ਅਜਿਹੀ ਪਤਨੀ ਚਾਹੀਦੀ ਹੈ। ਚੌਥੇ ਯੂਜ਼ਰਸ ਨੇ ਇਹ ਵੀ ਲਿਖਿਆ ਹੈ ਕਿ ਉਹ ਮਾਨਸਿਕ ਤੌਰ ਦੇ ਉੱਤੇ ਠੀਕ ਨਹੀਂ ਜਾਪਦਾ, ਇਸ ਲਈ ਉਸਨੇ ਅਜਿਹਾ ਕੀਤਾ ਹੈ। ਤਾਂ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕੀਤੇ ਨੇ, ਕਈਆਂ ਨੇ ਆਪਣੀ ਰਾਏ ਵੀ ਸਾਂਝੀ ਕੀਤੀ ਹੈ। ਤਾਂ ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਸੋਚਦੇ ਹੋ, ਕਿ ਅਜਿਹਾ ਕਰਨਾ ਸਹੀ ਹੈ ਜਾਂ ਫਿਰ ਇਸ ਨੌਜਵਾਨ ਦੇ ਨਾਲ, ਇਸ ਪਤੀ ਦੇ ਨਾਲ ਕੁਝ ਅਜਿਹਾ ਵਾਪਰ ਰਿਹਾ ਹੈ ਜਿਸ ਕਰਕੇ ਇਹ ਬੋਲ ਨਹੀਂ ਸਕਦਾ, ਜਾਂ ਫਿਰ ਇਸ ਦੀ ਪਤਨੀ mahakumbh ਦੇ ਇੰਨੇ ਜ਼ਿਆਦਾ ਭੀੜ ਭੜੱਕੇ ਵਾਲੀ ਥਾਂ ਦੇ ਉੱਤੇ ਜਾ ਕੇ ਘਬਰਾ ਗਈ ਹੈ, ਤਾਂ ਕਰਕੇ ਉਸਨੇ ਆਪਣੇ ਪਤੀ ਨੂੰ ਰੱਸੀ ਦੇ ਨਾਲ ਬੰਨ੍ਹਿਆ ਹੋਇਆ।